ਆ ਚੀਜ਼ ਆ ਹੈ ਜੀ।
ਆਹ ਵੇਖੋ ਜੀ, ਭਰਾ ਆਪਣੇ ਨੇ ਬਣਾਇਆ ਮੋਟਰ ਕੱਢਣ ਵਾਲਾ। ਆਹ ਪ੍ਰੈਸ਼ਰ ਬ੍ਰੇਕਾਂ ਦੱਸੀ ਜਾ ਮਾੜਾ ਜਿਹਾ ਮੈਨੂੰ।
Disc brake.
Sat Sri Akal uncle ਜੀ। ਆਹ ਹੋ ਗਈਆਂ ਪ੍ਰੈਸ਼ਰ ਬ੍ਰੇਕਾਂ। ਤੇ ਟਰੈਕਟਰ ਕਿਹੜੇ ਵਾਲਾ ਇੰਜਣ ਹੈ? ਦੋ ਸੌ ਪੈਂਹਠ। ਤੇ ਆਹ ਕਾਹਦੇ ਵਾਸਤੇ ਆ?
ਇਹ ਨਟ
ਇਹ ਨਟ ਖੋਲਣ ਵਾਸਤੇ
ਕੰਪਰੈਸਰ।
ਕੰਪਰੈਸ਼ਰ। ਤੇ ਆਹ ਹੋ ਗਈ ਟੈਂਕੀ ਹਵਾ ਬਣਾਉਣ ਵਾਸਤੇ। ਗੰਨ ਕਿੱਥੇ ਇਹਦੀ? ਅੱਛਾ, ਆਹ ਗੰਨ ਹੋ ਗਈ ਟੂਲ 'ਚ।
ਇਹ ਹੁਣ ਬੰਦਿਆਂ ਦੀ ਲੋੜ ਵੀ ਨਾ ਪੈ।
ਮੈਂ ਨਾ ਜੀ ਬੜਾ ਤਗੜਾ ਸਿਸਟਮ ਆ ਨਟ ਖੋਲਣ ਵਾਸਤੇ। ਆ ਵੇਖੋ, ਆਹ ਗੰਨ ਆ।
ਬੰਦਾ ਇਹਨਾਂ ਚ ਕੋਈ ਚਲਾ ਕੇ ਵਿਖਾ, ਓਏ ਚਲਦੀ ਆ।
ਚਲਾ ਕੇ ਵਿਖਾਈ ਮਾੜਾ। ਬੜਾ ਵਧੀਆ ਸਿਸਟਮ ਬਣਾਇਆ, ਬੰਦਿਆਂ ਦੀ ਮਤਲਬ ਦੀ- ਲੋੜ ਹੀ ਕੋਈ ਨਹੀਂ ਹੈ ਨਾ।
ਨਾਲੇ ਨਟ ਖੋਲਣ ਵਾਲਾ।
ਆ ਬੜਾ ਵਧੀਆ ਸਿਸਟਮ ਬਣਿਆ। ਤੇ ਮੈਨੂੰ ਐਂ ਦੱਸ ਬਾਈ, ਕਿੰਨੇ ਦਾ ਇਹ, ਕਿੰਨਾ ਖਰਚਾ ਲੱਗ ਗਿਆ ਤੇ? ਤੇਤੀ ਹਜ਼ਾਰ। ਪਰ ਚੀਜ਼ ਸਿਰਾ ਬਣਾਤੀ ਹੈ ਵੀ ਬੰਦੇ ਦੀ ਲੋੜ ਕੋਈ ਨਹੀਂ ਗਿਆ। ਲੋ ਵੀ ਕਿਸੇ ਵੀਰ ਭਰਾ ਨੇ ਮੋਟਰ ਕਢਾਉਣੀ ਹੋਵੇ ਸਰਸੇ ਜ਼ਿਲ੍ਹੇ ਦੇ ਵਿੱਚ ਤੇ ਸੰਪਰਕ ਕਰ ਸਕਦਾ ਆ, ਨੰਬਰ ਉੱਤੇ ਦੇ ਦਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਨੰਬਰ ਅੱਗੇ ਲਿਖੇ।
ਹਾਂ, ਨੰਬਰ ਬਾਕੀ ਇੱਥੇ ਲਿਖਿਆ ਹੀ ਹੋਣਾ। ਹਾਂ, ਆ ਇੱਥੇ ਸੰਪਰਕ ਕਰ ਲਿਓ ਜੋਸਨ ਕ੍ਰਿਸ਼ੀ ਫਾਰਮ ਤੇ।